ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ ਹੈ। ਪਹੁੰਚੇ ਆ ਭੈਣੀ ਗੁਰਮੁਖ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਬਾਈ ਭੋਲੂ ਕੋਲ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਤਿੰਨ ਵਹਿੜਾਂ ਏ, ਇੱਕ ਤਾਜੀ ਸੂਈ ਰਾਤ ਦੀ, ਇੱਕ ਤਿਆਰੀ ਤੇ ਇੱਕ ਅੱਧਾ ਦਿਨ ਸਮਾਂ ਲੈਂਦੀ ਏ, ਇੱਕ ਹਫ਼ਤਾ ਖੰਡ।
ਚੱਲ ਮੈਂ ਲੈ।
ਤਿੰਨ ਵਹਿੜਾਂ ਸੱਜਣੋ, ਖਰੀਦਦਾਰੀ ਕਰਿਓ, ਜਿਹੜਾ ਪੀਸ ਚੰਗਾ ਲੱਗੇ ਚੁਣ ਕੇ ਲਿਜਾ ਸਕਦੇ ਜੀ। ਇਹ ਐਰਸ਼ਰ ਜਰਸੀ ਦੇ ਵਿੱਚ ਤੋਹਫਾ ਹੀ ਆ ਸੱਜਣੋ ਦੇਣਾ, ਮਗਰ ਵੀ ਵੱਛੀ ਬੜੀ ਖੂਬਸੂਰਤ ਪਾਈ ਆ। ਆਓ ਕਰੀਏ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ?
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਜੀ?
ਵਧੀਆ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਚੱਲ ਸ਼ੁਕਰ ਹੈ ਰੱਬ ਦਾ।
ਚੜ੍ਹਦੀ ਕਲਾ। ਹੋਰ ਘਰ ਪਰਿਵਾਰ ਠੀਕ ਠਾਕ?
ਤੇ ਹਾਂ, ਰਹਿਮਤ ਹੈ ਪਾਤਸ਼ਾਹ ਦੀ। ਤੇ ਆਪਣਾ ਐਡਰੈਸ ਨੋਟ ਕਰੀਏ ਕਰਾਂ।
ਪਿੰਡ ਭੈਣੀ ਗੁਰਮੁਖ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹੂੰ Mobile number?
ਚੁਰਾਸੀ ਦੋ ਸੱਤਰ ਇਕਵੰਜਾ ਤਿੰਨ ਸੌ ਇੱਕ, ਚੁਰਾਸੀ ਦੋ ਸੱਤਰ ਇਕਵੰਜਾ ਤਿੰਨ ਸੌ ਇੱਕ।
ਹਾਂ, ਠੀਕ ਹੈ। ਹੂੰ ਠੀਕ ਹੈ ਬਾਈ।
ਹਾਂਜੀ,
ਤੇ ਆ ਸੂਈ ਤੋਂ ਕਰੀਏ ਸ਼ੁਰੂਆਤ।
ਲਓ ਸੰਧੂ ਖੋਲੀਏ ਸੰਧੂ ਸਾਹਿਬ।
ਠੀਕ, ਖੋਲ ਦੋ। ਰਾਤ ਸੂਈ ਆ।
ਇਹ ਰਾਤੀ ਸੂਈ ਸੰਧੂ ਸਾਹਿਬ, ਮਗਰ ਵੀ ਵੱਛੀ ਆ।
ਹੂੰ ਕਿੰਨਾ ਕੁ ਬੋਲਾ ਭਰਿਆ ਹੁਣ ਚੋਇਆ?
ਆਪ ਵੀ ਐਰ ਸ਼ਹਿਰ ਬੋਲਾ ਮੇਰੇ ਹਿਸਾਬ ਨਾਲ ਤੇਰਾਂ ਚੌਦਾਂ ਕਿਲੋ ਹੋਊਗਾ ਇਸ ਟਾਈਮ ਪੱਕਾ।
ਅੱਛਾ। ਹੂੰ
ਕੋਈ ਭਰਾ ਆਵੇ ਦੋ ਟਾਈਮ ਭਾਵੇਂ ਚੋ ਗਿਆ ਦੀ ਤਸੱਲੀ ਕਰਕੇ ਖੜੇ ਜੀ ਗੱਲ ਕੋ।
ਥਾਨ ਬੜਾ ਸੋਹਣਾ ਲੱਗਾ ਹਨਾ। ਦੂਜਾ
ਸਾਰੀ ਬੜੀ ਚੰਗੀ ਸੰਧੂ ਸਾਹਿਬ, ਸਾਰੀ ਬੜੀ ਚੰਗੀ, ਜਿੰਨੀ ਹੈਗੀ ਸਾਰੀ ਬੜੀ ਸੁਥਰੀ ਆ।
ਵਾਕਿਆ ਹੀ ਤੋਹਫਾ ਹੀ ਆ ਯਾਰ ਹਨਾ।
ਫੇਰ ਠੰਡੀ ਧੀਰੀ ਆ, ਕੋਈ ਇਹੋ ਜਿਹੀ ਗੱਲ ਹੈ।
ਥਾਨ ਥੂਨ ਬੜਾ ਸੋਹਣਾ ਤੋਹਫਾ ਹੀ ਆ।
ਥਣ ਤੇ ਨੋਕ ਦਾ ਲੱਗਾ ਬਹੁਤ ਜ਼ਿਆਦਾ ਵਧੀਆ। ਤੇ
ਹੂੰ ਕੀ ਬਾਤ ਯਾਰ, ਬਹੁਤ ਖੂਬ।
ਦੂਜਾ ਸੂਆ, ਮੂੰਹਾਂ ਵਿੱਚ ਚੌਗੀ ਏ।
ਠੀਕ ਆ, ਲਓ ਜੀ, ਲਾਇਓ ਮੋੜ ਲਿਓ। ਤੁਰਦੀ ਆ ਮਹਾ ਨਾ,
ਹਾਂਜੀ,
ਮਹਾ ਭਾਂਡਾ ਭੂੰਡਾ ਚੰਗਾ, ਅਡਰ ਕੁਆਲਿਟੀ ਤਿਆਰ ਕੀਤੀ ਏ।
ਸਾਰੀ ਬੜੀ ਚੰਗੀ ਹੈ, ਕਿਸੇ ਗੱਲ ਦੇ ਵਿੱਚ ਨਹੀਂ ਜੇ।
ਹੂੰ ਕੀ ਬਾਤ ਏ, ਥਾਣ ਵੇਖੋ ਕਿੱਡਾ ਸੋਹਣਾ ਬਣਾਇਆ।
ਚਵਾਈ ਦਾ ਟਾਈਮ ਹੋਇਆ ਏ
ਹੂੰ
ਵੀਰਾਂ ਨੂੰ।
ਲਓ ਜੀ,
ਇੱਥੇ ਲਿਆਓ ਸੰਧੂ ਸਾਹਿਬ ਮਾੜਾ ਜਿਹਾ ਲਾਗੇ ਕੈਮਰਾ।
ਲਓ ਜੀ, ਲਓ ਮਾਰ ਦੋ ਧਾਰਾਂ ਹਨਾ,
ਸਾਰੀ ਬੜੀ ਜਿੰਨੀ
ਦੋ ਹੱਥਾਂ ਨਾਲ ਵਗਾ ਦੋ।
ਘੁੰਮ ਘੁੰਮ ਦੇ ਪਸੰਦ ਆਉਂਦੀ ਹੈ।
ਚੱਡਾ ਤੇ ਬਹੁਤ ਜ਼ਿਆਦਾ ਵਧੀਆ ਗਾਂ ਨੂੰ ਲੱਗਾ ਤੇ
ਹੂੰ ਚਲੋ ਕੋਈ ਨਹੀਂ, ਮਾਰ ਦੋ ਮਾਰ ਦੋ ਧਾਰਾਂ।
ਫਿਰ ਠੰਡੀ ਬੜੀ ਆ, ਇਹ ਨਹੀਂ ਜਿੱਥੇ ਲੱਤ ਚੁੱਕ ਕੇ ਉੱਥੇ ਰੱਖ ਦੂਗੀ। ਆ ਫੜਾਈ ਭਲਵਾਨ ਬਾਲਟੀ।
ਥਣ ਬਹੁਤ ਸੋਹਣਾ ਲੱਗਾ ਹਨਾ, ਸੁਥਰਾ।
ਥਣ ਤੇ ਨੋਕ ਵਾਲਾ ਲੱਗਾ, ਕਲਮ ਵਾਲਾ ਕੁੜੀ ਆ ਬਹੁਤ ਇੱਕ ਨੰਬਰ ਤੇ।
ਹੂੰ ਬੱਚੀ ਬੜੀ ਪਿਆਰੀ ਪਾਈ।
ਆ ਵੇ ਲੋ ਭਾਵੇਂ ਗਿੱਲਾ ਨਾੜੂ, ਰਾਤੀ ਗਾਂ ਸੂਈ ਆ।
ਹੂੰ ਬਿਲਕੁਲ ਗਿੱਲਾ ਨਾੜੂ ਆ।
ਹਾਂਜੀ,
ਹੂੰ ਚਲ ਕੋਈ ਨਹੀਂ, ਮਾਰੋ ਧਾਰਾਂ। ਲਓ, ਗੋਲ ਧਾਰਿਆ, ਪੂਰਾ ਸ਼ੇਕ ਕਰਦੀ ਬਾਲਟੀ 'ਚ ਹਨਾ। ਚਲੋ ਕੋਈ ਨਹੀਂ, ਅਗਲੇ ਦੀ ਵੀ ਲਾ ਧਾਰ। ਬਸ ਕਰੋ,
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ।
ਬਿਲਕੁਲ ਚਵਾਈ ਓਕੇ ਹਨਾ।
ਚੌਂ ਨੰਬਰ ਥਣਾਂ ਦੀ ਬਹੁਤ ਇੱਕ ਨੰਬਰ ਦੀ ਚਵਾਈ ਗਾਂ ਨੂੰ।
ਹੂੰ ਚਲੋ ਕੋਈ ਨਹੀਂ, ਬਸ ਕਰੋ। ਚਿੱਤ ਤੇ ਕਰਦਾ ਸਾਰੀ ਚੋਈ ਜਾਈਏ ਜਿੱਡੀ ਪੋਲੀ ਪਰ। ਤੇ
ਚੋਣ ਲੱਗਿਆ ਏਦਾਂ ਸਵਾਦ ਆਊ ਗਾਂ ਦਾ ਵੀ ਗੱਲ ਛੱਡ ਦੋ ਤੁਸੀਂ।
ਕੀਮਤ ਕਿੰਨੀ ਕੁ ਰਹਿ ਗਈ ਬਾਈ ਭੋਲੂ?
ਕੀ ਤੇ ਵੇਖ ਲਓ ਸੰਧੂ ਸਾਹਿਬ, ਜਿੰਨੇ ਦੀ ਹੈਗੀ ਆ, ਨਾ ਕੋਈ ਪੈਂਹਠ ਨਾ ਕੋਈ ਸੱਤਰ, ਪਚਵੰਜਾ ਹੀ ਦੇ ਦਾਂਗੇ।
ਜਾਇਜ਼ ਕਰਕੇ ਦੇ ਦਈਏ ਹਨਾ। ਹੂੰ
ਹਾਂ ਨਾ
ਅੱਛਾ, ਪਿਆਰ ਮੁਹੱਬਤ ਕਰਕੇ
ਕੋਈ ਮਾਨਤਾ ਹੋ ਜੂ ਭੈਣ ਭਰਾ ਉਹਦੇ।
ਬਵੰਜਾ ਦੀ ਜਾਣ ਦੇ, ਜਾਣ ਦੇ।
ਨਹੀਂ, ਬਵੰਜਾ ਤਰਵੰਜਾ ਦੀ ਜਾਂਦੇ ਨਹੀਂ।
ਬਵੰਜਾ ਨਾਲ ਕੁਛ ਨਹੀਂ ਹੁੰਦਾ ਯਾਰ, ਨਾ ਯਾਰ ਨਾ ਛੱਡ ਖੜਾ, ਅੜੀਆਂ ਨਹੀਂ ਕਰੀਦੀਆਂ ਨਹੀਂ, ਜਾਣ ਦੇ।
ਫਿਰ ਭੈਣ ਭਰਾ ਕੋਈ ਇਹ ਨਾ ਆਖੇ ਘੱਟ ਕਰਨਾ ਜਾਂ ਵੱਧ ਕਰਨਾ, ਹੋਣੀ ਇੰਨੇ ਦੀ ਆ, ਇਹ ਚੋਂ ਛੋੜ ਛੱਪਾ ਹੀ ਆ ਕੋਈ ਹੋਊਗਾ ਤੇ।
ਹੂੰ ਮਾੜੀ ਜਿਹੀ ਲਾ ਦੇ। ਵਾਹ, ਕਿਆ ਬਾਤ ਹੈ, ਚੰਗੀ ਫੱਬੀ ਰੱਬੀ ਹਨਾ। ਤੇ
ਯਾਰ ਸਾਰੀ ਬੜੀ ਚੰਗੀ ਵੇਖ ਕੁੜੀਆ, ਕਿੱਡਾ ਫੱਟੀ ਵਾਲਾ ਚੱਡਾ ਲੱਗਾ ਵੱਛੀ ਨੂੰ, ਨੋਕ ਵਾਲਾ ਥਣ ਲੱਗਾ।
ਹੂੰ ਹੂੰ
ਕੋਈ ਇਹ ਥੋੜਾ ਕਿਤੇ ਕੁੜੀਆ ਆ ਗਏ ਗਲਟੂ ਜੇ ਲੱਗੇ ਕਿਤੇ ਕੋਈ
ਓਕੇ,
ਹਾਰੀ ਸਾਰੀ ਗਾਂ ਨੂੰ ਥਣ ਨਹੀਂ ਆਣਾ ਇਹੋ ਜਿਹਾ ਲੱਗਦਾ ਸੰਧੂ ਸਾਹਿਬ।
ਵਾਕਈ ਕੋਈ ਨਹੀਂ, ਸਿਰਾ ਹਨਾ।
ਲੋਕੀ ਸੱਤਰ ਸੱਤਰ ਮੰਗਦੇ ਇਹੋ ਜਿਹੀ ਵੱਛੀ ਦਾ,
ਹੂੰ ਚਲੋ ਆ ਚੈੱਕ ਕਰੀਏ।
ਆਪਾਂ ਤਾਂ ਆਹ ਦੇਣ ਲੈਣ ਲਈ ਗੱਲ ਕੀਤੀ ਅੱਜ।
ਆ ਦੂਜਾ ਸੂਆ, ਇਹ ਤਿਆਰੀ ਤੇ ਹਨਾ।
ਇਹ ਦੂਜਾ ਸੂਆ ਸੰਧੂ ਸਾਹਿਬ, ਇਹ ਤਿਆਰੀ ਤੇ ਆ, ਅੱਜ ਭਲਕਦਾ ਹੀ ਕੋਈ ਸਮਾਂ ਲਊਗੀ
ਹੂੰ ਹੂੰ ਇੱਕ ਅੱਧਾ ਦਿਨ ਹੀ ਰਹਿ ਗਿਆ। ਇਹ ਕਿੰਨਾ ਕੁ ਦੁੱਧ ਭਰ ਜੂਗੀ?
ਸੰਧੂ ਸਾਹਿਬ। ਇਹ ਦੁੱਧ ਵੀਹ ਕਿਲੋ ਦਾ ਹੀ ਬਾਹਰ ਦਊਗੀ।
ਵੀਹ ਪਲੱਸ। ਹਾਂ
ਹਾਂਜੀ
ਹੂੰ ਲਾਇਓ, ਮੋੜ ਲਿਓ, ਲਾਇਓ ਬਾਈ ਜੀ, ਲਾਇਓ।
ਸੰਧੂ ਸਾਹਿਬ ਜੀ, ਅਜੇ ਬੱਚੀ ਜਵਾਨ ਨਹੀਂ ਹੋਈ, ਛਿੱਗੀ ਆ ਮੂੰਹ।
ਠੀਕ ਹੈ।
ਬਾਈ ਜੀ, ਇਹਦੀ ਕੀਮਤ ਕਿੰਨੀ ਆ?
ਥੋੜੀ ਕੀਮਤ ਵੇਖ ਲਓ ਸੰਧੂ ਸਾਹਿਬ, ਜਿਵੇਂ ਦੀ ਹੈਗੀ ਲੈ ਜਾਓ। ਲੈ
ਜਾਇਜ਼ ਹੀ ਕਰਕੇ ਦੇ ਦਈਏ ਹਨਾ। ਵਾਹ ਵਾਹ।
ਠੰਡੀ ਧੀਰੀ ਬੜੀ, ਫਿਰ ਇਹ ਨਹੀਂ ਕੋਈ ਲੱਤ ਪੁੱਟੂ ਵਛੀ ਇੱਥੋਂ ਉੱਥੇ ਰੱਖੂਗੀ।
ਹੂੰ
ਥਾਂ ਵੀ ਪੂਰਾ ਮੁੱਠੀ ਵਾਲਾ ਚਵਾਈ ਵਾਲਾ ਲੱਗਾ ਵਛੀ ਨੂੰ।
ਕਿੰਨੀ ਕੀਮਤ ਕਰ ਦਈਏ ਬਾਈ ਜੀ?
ਦੇ ਦਈਏ ਨਾ ਪਚਵੰਜਾ ਹਜ਼ਾਰ ਦੀ।
ਇਹ ਵੀ ਬਵੰਜਾ ਦੀ ਕਰ ਦਈਏ ਹਨਾ, ਦੇ ਦਈਏ, ਯਾਦ ਕਰਨ ਖੜ ਕੇ ਜਿਹੜੀ ਮਰਜ਼ੀ ਲੈ ਜਾਣ ਹਨਾ।
ਨਹੀਂ ਸੰਧੂ, ਧੱਕਾ ਕਰਦੇ ਤੁਸੀਂ। ਚੱਲ ਦੇ ਦਾਂਗੇ। ਕੋਈ ਵੀਰੇ ਨਾ ਆਖੇ ਮੁੜ ਕੇ ਘੱਟ ਕਰਨਾ ਜਾਂ ਵੱਧ ਕਰਨਾ, ਤੇ ਛੋੜ ਛੱਪਾ ਹੀ ਆ ਜਿਹੜਾ ਹੋਊਗਾ।
ਠੀਕ ਹੈ, ਠੀਕ ਹੈ।
ਆਹ ਸੰਧੂ ਸਾਹਿਬ ਦਿਨ ਲੈਂਦੀ ਆ, ਦਸ ਦਿਨ ਮੱਛੀ ਲੈਂਦੀ ਆ ਜੇ।
ਹੂੰ ਹੂੰ
ਠੀਕ ਹੈ ਜੀ। ਦੂਜਾ ਸੂਆ ਹੈ, ਥੋੜੀ ਜਿਹੀ ਨਾ ਮਤਲਬ ਡਰਦੀ ਕੈਮਰੇ ਤੋਂ, ਬਾਕੀ ਹੈਗੀ ਠੰਡੀ ਧੀਰੀ ਐ, ਨਹੀਂ ਵੀ ਉਹੋ ਜੀ ਸ਼ੂਕਰ ਨਹੀਂ ਗੀ।
ਕੋਈ ਨਹੀਂ, ਠੀਕ ਹੈ, ਚਲੋ ਕੋਈ ਨਹੀਂ। ਖੋਲੋ ਤੇ ਤੋਰਾ ਤੁਰ ਕਰਵਾਓ ਦਾ ਚੈੱਕ। ਸਮਾਂ ਦਸ ਦਿਨ ਦਾ ਨੋਟ ਕਰਿਓ ਸੱਜਣੋ।
ਕਾਲੀ ਜਰਸੀ ਆ ਇਹ।
ਹੂੰ ਢਿੱਲ ਢੁੱਲ ਚੰਗੀ ਜੇ ਪਈ ਆ। ਸੂਆ ਦੂਜਾ ਹੋਊ ਬਾਈ ਜੀ?
ਦੂਜਾ ਦੂਜਾ ਸੰਧੂ ਸਾਹਿਬ।
ਠੀਕ ਆ, ਲਾਇਓ ਘੁਮਾ ਲਓ। ਲਓ ਜੀ,
ਬੂਥੀ ਬਾਥੀ ਬੜੀ ਸੋਹਣੀ ਲੱਗੀ ਸੰਧੂ ਸਾਹਿਬ।
ਚੰਗੀ ਆ ਹਨਾ ਫੇਸ ਕੁਆਲਿਟੀ।
ਹਾਂ, ਇਹ ਅੱਜ ਹੀ ਆਈ ਆਪਣੇ ਤੋਂ, ਅਜੇ ਬੱਚੀ ਦਿਲ ਜਿਹਾ ਨਹੀਂ ਧਰਦੀ ਪੂਰਾ।
ਠੀਕ ਆ, ਕੋਈ ਨਹੀਂ, ਲਾਊਗੀ ਦੇਰ। ਤੇ ਕਿੰਨੇ ਦੀ ਦੇ ਦਈਏ?
ਤੇ ਚੱਡਾ ਕਿੱਡਾ ਸੋਹਣਾ ਲੱਗਾ ਬੱਚੀ ਨੂੰ।
ਢਿੱਲ ਚੰਗੀ ਪਈ ਹਨਾ। ਕਿੰਨੇ ਦੀ ਦੇ ਦਈਏ?
ਨਾ ਪੰਜਾਹ ਨਾ ਪਚਵੰਜਾ, ਪੰਤਾਲੀ ਦੀ ਆਣਾ ਦੇ ਦਈਏ।
ਹੂੰ ਪਿਆਰ ਮੁਹੱਬਤ ਕਰਕੇ
ਪਿਆਰ ਮੁਹੱਬਤ ਕੋਈ ਛੋੜ ਛੱਪਾ ਹੋ ਜੂ ਭੈਣ ਭਰਾ ਨੂੰ।
ਬਿਆਲੀ ਦੀ ਕਰ ਦਈਏ?
ਨਹੀਂ ਨਹੀਂ, ਬਤਾਲੀ ਧੱਕਾ ਸੰਧੂ ਸਾਹਿਬ।
ਕਰ ਦਈਏ ਬਿਆਲੀ ਦੀ।
ਨਾ, ਤਰਤਾਲੀ ਦੀ ਆਣਾ ਹੋ ਜੂਗੀ।
ਵੀਰ ਵੀ ਆਪਣਾ ਕਹਿਣ ਦਾ ਦੇ ਦਈਏ।
ਨਹੀਂ, ਤਰਤਾਲੀ ਦੀ ਆਣਾ ਹੋ ਜੂ।
ਕੋਈ ਯਾਰ ਨਾ ਕੀ ਨਗਾ ਭੁੱਲਿਆ, ਜਾਣ ਕੇ ਯਾਦ ਕਰੇ ਕੋਈ।
ਉਹ ਬੱਚੀ ਬੜੀ ਚੰਗੀ ਸੰਧੂ ਸਾਹਿਬ, ਬਾਹਰ ਨਹੀਂ ਕੋਈ ਦਿੰਦਾ।
ਕੁਛ ਨਹੀਂ ਦਾ ਜਾਣ ਦੇ ਭਰਾ,
ਤੁਸੀਂ ਤੇ ਆਖਦੇ ਬਾਹਰ ਨਹੀਂ ਕੋਈ ਦਿੰਦਾ। ਵੇਖ ਕਿੱਡੀ ਕਿੱਡੀ ਕੁੜੀ ਵਾਲਾ, ਜੇ ਕੁੜੀ ਵੀ ਐਹਰੋ ਨਾ ਵੱਛੀ ਬਣ ਕੇ ਸੂਵੇ ਤੇ ਫਿਰ ਫਾਇਦਾ ਕੀ ਵੱਛੀ ਲੈਣ ਦਾ?
ਦੋ ਰੁਪਈਏ ਜਾ ਕੇ। ਚੱਲ ਕੋਈ ਨਹੀਂ, ਜਾਣ ਦੇ, ਯਾਦ ਕਰੇ ਕੋਈ ਹਨਾ।
ਇਹ ਜਾਣਦੇ ਯਾਰ।
ਸੱਜਣੋ, ਆਹ ਪਸ਼ੂ ਆ ਇੱਕ ਸੂਈ ਸਵਾਈ, ਤੁਹਾਨੂੰ ਧਾਰਾਂ ਧੁਰਾਂ ਮਰਵਾਤੀਆਂ, ਓਕੇ ਕਰਤੀ ਆ। ਦੂਜੀ ਤਿਆਰੀ ਤੇ ਆ ਵਛੀ, ਚੰਗਾ ਥਾਂ ਲੇਵਾ ਲਾਈ ਬੈਠੀ ਜਿਹੜੀ ਗੱਭਣ ਹੋਈ ਆ। ਤੇ ਖਰੀਦਦਾਰੀ ਤੁਸੀਂ ਆਪਣੀ ਭੈਣੀ ਗੁਰਮੁਖ ਸਿੰਘ ਪਹੁੰਚ ਕੇ ਕਰਨੀ ਆ।
ਵੱਛੀ ਵੀ ਆਪ ਵੀ ਯਾਰ ਸ਼ਰ, ਬੱਚਾ ਵੀ ਮਗਰ ਯਾਰ ਸ਼ਰਦਾ ਦੇ।
ਵਾਹ ਵਾਹ ਵਾਹ, ਕਿਆ ਬਾਤ ਹੈ ਹਨਾ।
ਵੇ
ਸਫਾਈਆਂ ਚੰਗੀਆਂ ਵੈੜ ਦੀਆਂ।
ਇਹ ਸੌ ਗਾਂ ਫਿਰ ਵੇਖ ਲਿਓ, ਪਰ ਇਸ ਤਰ੍ਹਾਂ ਦੀ ਸਫਾਈ ਨਾ ਕਿ ਵੱਛੀ ਨੂੰ ਲੱਗੀ ਹੁਆਰੀ ਸਾਰੀ ਨੂੰ।
ਹੂੰ ਵਾਕਈ। ਤੇ ਸੱਜਣੋ ਖਰੀਦਦਾਰੀ ਕਰਿਓ।
ਇਹ ਕੁੜੀ ਇੱਕ ਪੱਟਾਂ ਤੋਂ ਪੂਰਾ ਚੱਡਾ ਉੱਤੇ, ਇਹ ਨਹੀਂ ਕੋਈ ਕੁੜੀ ਲਮਕਣਾ ਆ ਚੱਡਾ ਲਾਈ ਫਿਰਦੀ ਕਿਤੇ।
ਹੂੰ ਠੀਕ ਆ,
ਪੂਰਾ ਨੋ ਥਣ ਵੀ ਨੋਕ ਵਾਲਾ, ਚੱਡਾ ਵੀ ਫੱਟੀ ਵਾਲਾ ਲੱਗਾ ਵੱਛੀ ਨੂੰ।
ਓਕੇ ਬਾਈ। ਠੀਕ ਆ ਜੀ ਭਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।